ਕੌਡੀ, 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 ਕੌਡੀ।
ਮੈਂ ਇੱਕ ਬੰਦੇ ਦੀ ਅੱਜ YouTube ਤੇ ਵੀਡੀਓ ਵੇਖੀ, ਉਹਨੇ ਕੀ ਲਿਖਿਆ ਵਾ ਥੰਬਨੇਲ 'ਚ, ਮੈਂ ਤੁਹਾਨੂੰ ਦਿਖਾਉਣਾ ਆ। ਉਹਨੇ ਲਿਖਿਆ ਵੀ ਗੋਪੀ ਫਰੰਦੀਪੁਰੀਏ ਨੇ ਕੀਤੇ ਖੁਲਾਸੇ, ਏਕਮ ਫਤਾਹਪੁਰੀਏ ਨਾਲ ਟੁੱਟ ਗਈ ਯਾਰੀ। ਫਿਰ ਥੱਲੇ ਲਿਖਿਆ ਵਾ ਕਰਕੇ ਵੀ ਸਾਡੇ ਲੋਕਾਂ ਨੇ ਸਾਡੀ ਯਾਰੀ ਖਾ ਲਈ ਆ। ਤੇ ਫਿਰ ਉੱਤੇ ਏਕਮ ਦੀ ਫੋਟੋ ਲਾ ਕੇ ਉੱਤੇ ਲਿਖਿਆ ਵਾ ਵੀ ਉਸਤਾਦ ਤੂੰ ਚੰਗਾ ਨਹੀਂ ਕੀਤਾ। ਇਸ ਬੰਦੇ ਨੂੰ ਮੈਂ ਪਹਿਲੋਂ ਵੀ ਸਮਝਾਇਆ ਹੈਗਾ, ਇਹਦਾ ਨਾਂ ਫਿਕਰ ਨੋਟ ਆ ਤੇ ਆਪਣੇ ਆਪ ਨੂੰ ਇਹ ਬਣਦਾ ਵਾ ਵੀ ਮੈਂ ਕਬੱਡੀ ਦਾ ਬੜਾ ਰਾਖਾ ਆ, ਕਬੱਡੀ ਦੇ ਸਿਰ ਤੋਂ ਹੀ ਖਾਣ ਡਿਆ ਵਾਂ, ਕਬੱਡੀ ਨੂੰ ਹੀ ਬਦਨਾਮ ਕਰਦਾ ਵਾਂ। ਪਹਿਲੋਂ ਤੂੰ ਗਰਲਾਲ ਸੋਹਲ ਤੇ ਵੀਡੀਓ ਪਾਈ ਆ, ਪਹਿਲੋਂ ਹੋਰ ਵੀ ਤੇਰੀਆਂ ਵੀਡੀਓ ਵਾ, ਤੂੰ ਹਰ ਬੰਨੇ ਕਬੱਡੀ ਨੂੰ ਬਦਨਾਮ ਕਰਦਾ, ਕਦੀ ਪ੍ਰਮੋਟਰਾਂ ਨੂੰ ਬਦਨਾਮ ਕਰਦਾ, ਪੈਸੇ ਨਹੀਂ ਦਿੰਦੇ। ਆ ਹੁਣ ਜਿਹੜਾ ਤੂੰ ਥੰਬਨੇਲ ਲਾਇਆ ਵਾ, ਤੂੰ ਮੈਨੂੰ ਦੱਸ ਵੀ ਕਿਹੜੇ ਵੇਲੇ ਗੋਪੀ ਫਰੰਦੀਪੁਰੀਏ ਨੇ ਕਿਹਾ ਵੀ ਸਾਡੀ ਯਾਰੀ ਟੁੱਟ ਗਈ ਆ? ਕਿਹੜੇ ਵੇਲੇ ਏਕਮ ਫਤਾਹਪੁਰੀਏ ਨੇ ਕਿਹਾ ਵੀ ਉਸਤਾਦ ਨੇ ਮੇਰੇ ਨਾਲ ਮਾੜੀ ਕਰਤੀ ਆ? ਤੁਸੀਂ ਆਪਣੇ ਕੋਲੋਂ ਹੀ ਚੁੱਕ ਕੇ ਲਾ ਦਿੰਦੇ ਜੇ। ਮੈਂ ਤੇ ਚਾਹੁੰਦਾ ਵੀ ਇਸ ਪੇਜ ਵਾਲੇ ਤੇ ਭਲਵਾਨ ਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ ਵੀ ਯਾਰ ਤੂੰ ਸਾਡੀਆਂ ਕਿਉਂ ਝੂਠੀਆਂ ਗੱਲਾਂ ਫੈਲਾਉਣਾ ਆ। ਫਿਰ ਜਿਹੜੇ ਇਹਨੂੰ ਵੇਖਣ ਵਾਲੇ ਆ, ਉਹਨਾਂ ਬੰਦਿਆਂ ਨੂੰ ਵੀ ਚਾਹੀਦਾ ਸੀ ਇਹਨੂੰ ਝਾੜ ਪਾਉਣੀ, ਪਰ ਦੋ ਤਿੰਨ ਬੰਦਿਆਂ ਨੇ ਕਮੈਂਟਾਂ ਦੇ ਵਿੱਚ ਝਾੜ ਪਾਈ ਆ, ਤੁਹਾਨੂੰ ਮੈਂ ਉਹ ਵੀ ਵਿਖਾਉਣਾ। ਇੱਕ ਨੇ ਲਿਖਿਆ ਵਾ, ਏਕਮ ਟੁੱਟਿਆ ਤੇ ਨਹੀਂ, ਪਰ ਇਹੋ ਜਿਹੇ ਦੁੱਕੀ ਦੇ ਚੈਨਲ ਵਾਲਿਆਂ ਨੇ ਜ਼ਰੂਰ ਤੋੜ ਦੇਣਾ ਵਾ, ਜਿੱਦਾਂ ਦਾ ਇਹਨਾਂ ਨੇ ਥੰਬਨੇਲ ਲਾਇਆ ਵਾ। ਫਿਰ ਦੂਜੇ ਨੇ ਕਮੈਂਟ ਕੀਤਾ ਵੀਰ ਨੇ, ਬਾਈ ਤੁਹਾਨੂੰ ਬੜਾ ਪੁਰਾਣਾ ਫੋਲੋ ਕੀਤਾ ਸੀ, ਕਬੱਡੀ ਲਈ ਚੰਗਾ ਕੰਮ ਕਰਦੇ ਜੇ, ਪਰ ਤੁਸੀਂ ਵੀ ਵਿਊ ਲਈ ਆ ਨਿਕੰਮੇ ਕੰਮਾਂ ਤੇ ਉੱਤਰ ਆਏ ਜੇ, ਸਵਾਦ ਨਾ ਲਓ। ਬਾਕੀ ਗੋਪੀ ਨੇ ਕਿੱਥੇ ਕਿਹਾ ਵੀ ਏਕਮ ਨਾਲ ਯਾਰੀ ਟੁੱਟ ਗਈ ਆ? ਤੁਸੀਂ ਥੰਬਨੇਲ ਲਾਇਆ, ਹੱਦ ਆ ਯਾਰ, ਸਭ ਸ਼ੋਹਰਤ ਆਤੇ ਕਰਦੇ ਜੇ। ਫਿਰ ਅਗਲੇ ਬੰਦੇ ਨੇ ਕਿਹਾ, ਉਹ ਭਰਾਵਾ, ਵਿਊ ਲੈਣ ਲਈ ਤੁਸੀਂ ਹੈਡਿੰਗ ਕਿੰਨਾ ਗੰਦਾ ਲਾਇਆ ਆ। ਤੇ ਹੁਣ ਇਹ ਬੰਦੇ ਨੂੰ ਸੋਚ ਲੈਣਾ ਚਾਹੀਦਾ ਵੀ ਮੈਂ ਸਿਆਣਾ ਬਿਆਣਾ ਵਾਂ, ਜ਼ਰੂਰੀ ਮੇਰੇ ਤੇ ਕੋਈ ਕਬੱਡੀ ਵਾਲਾ ਕਾਰਵਾਈ ਕਰੇ ਤੇ ਮੈਂ ਫੇਰ ਹੀ ਚੁੱਪ ਕਰਨਾ ਆ? ਕੋਈ ਤੈਨੂੰ ਕੁਛ ਕਹਿੰਦਾ ਨਹੀਂ ਆ ਤੇ ਤਾਂ ਜੋ ਮਰਜ਼ੀ ਕਰੀ ਜਾਣਾ ਆ।
ਐਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।